ਵਿਧਾਨ ਸਭਾ ਹਲਕਾ ਰਾਜਪੁਰਾ ਦੇ ਅਧੀਨ ਆਉਂਦੀਆਂ ਅਠਾਨਵੇਂ ਪਿੰਡਾਂ ਦੀ ਗ੍ਰਾਮ ਪੰਚਾਇਤਾਂ ਨੂੰ ਵਿਧਾਇਕ ਰਾਜਪੁਰਾ ਹਰਦਿਆਲ ਸਿੰਘ ਕੰਬੋਜ ਨੇ ਦਸ ਕਰੋੜ ਦੀ ਵਿਕਾਸ ਰਾਸ਼ੀ ਦੇ ਚੈੱਕ ਵਿਤਰਿਤ ਕੀਤੇ। ਅੱਜ ਰਾਜਪੁਰਾ ਵਿਖੇ ਭਰਵਾਂ ਸਮਾਗਮ ਕਰਵਾਇਆ ਗਿਆ। ਵਿਧਾਇਕ ਰਾਜਪੁਰਾ ਹਰਦਿਆਲ ਸਿੰਘ ਕੰਬੋਜ ਵੱਲੋਂ ਵਿਧਾਨ ਸਭਾ ਹਲਕਾ ਰਾਜਪੁਰਾ ਦੇ ਅਧੀਨ ਆਉਂਦੇ ਅਠਾਨਵੇਂ ਗ੍ਰਾਮ ਪੰਚਾਇਤਾਂ ਨੂੰ ਪੇਂਡੂ ਖੇਤਰ ਦੇ ਵਿਕਾਸ ਲਈ ਪੰਜਾਬ ਸਰਕਾਰ ਵੱਲੋਂ ਭੇਜੀ ਦਸ ਕਰੋੜ ਦੀ ਰਾਸ਼ੀ ਦੇ ਚੈੱਕ ਵੰਡੇ ਗਏ। ਇਸ ਮੌਕੇ ਵਿਧਾਨ ਸਭਾ ਹਲਕਾ ਰਾਜਪੁਰਾ ਤਕਰੀਬਨ ਸਾਰੀਆਂ ਗ੍ਰਾਮ ਪੰਚਾਇਤਾਂ ਦੇ ਨੁਮਾਇੰਦੇ ਮੌਜੂਦ ਸਨ ਅਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਪੇਂਡੂ ਖੇਤਰਾਂ ਲਈ ਭੇਜੀ ਜਾ ਰਹੀ ਵਿਕਾਸ ਕਾਰਜਾਂ ਦੀ ਰਾਸ਼ੀ ਲਈ ਖੁਸ਼ੀ ਜ਼ਾਹਰ ਕਰਦਿਆਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਵਿਧਾਇਕ ਰਾਜਪੁਰਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਹਲਕੇ ਵਿੱਚ ਕੀਤੇ ਜਾ ਰਹੇ ਵਿਕਾਸ ਕਾਰਜਾਂ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਅੱਜ ਅੱਜ ਆਪਣੇ ਹਲਕੇ ਦੇ ਵਿੱਚ ਪੰਚਾਇਤਾਂ ਨੂੰ ਆਦੇਸ਼ ਦਿੱਤੇ ਗਏ ਹਨ ਕਿ ਪੰਜਾਬ ਸਰਕਾਰ ਵੱਲੋਂ ਭੇਜੀ ਗਈ ਇਸ ਰਾਸ਼ੀ ਨੂੰ ਜਲਦ ਤੋਂ ਜਲਦ ਆਪੋ ਆਪਣੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਖਰਚ ਕਰਨ, ਜਿਸ ਨਾਲ ਮੈਂ ਹੋਰ ਵੱਧ ਤੋਂ ਵੱਧ ਰਾਸ਼ੀ ਪੰਜਾਬ ਸਰਕਾਰ ਤੋਂ ਇਸ ਹਲਕੇ ਲਈ ਲਿਆ ਸਕਾਂ। ਮੈਂ ਹਾਂ ਤੁਹਾਡਾ Bhupinder Kapoor, ਤੁਸੀਂ ਵੇਖ ਰਹੇ ਹੋ Star News ਨੌਂ।
ਹੈਗੇ ਤੁਸੀਂ ਸਾਰੇ ਕੰਮ ਕਰ ਰਹੇ ਹੋ।
ਰਾਜਪੁਰਾ ਤੋਂ Bhupinder Kapoor ਦੀ ਖਾਸ Report.
ਕਿਸੇ ਨੇ ਕਰਪਸ਼ਨ ਕੀਤੀ ਹੈ ਪਿੰਡਾਂ ਦੇ ਵਿੱਚ? ਦੱਸੋ, ਦੱਸੋ ਤੁਸੀਂ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹਨਾ, ਮੇਰਾ ਜਿਹੜਾ ਦਾਮਨ ਹੈ ਬਿਲਕੁਲ ਸਾਫ਼ ਹੈ। ਮੈਂ ਤੁਹਾਨੂੰ ਦੱਸਾਂ, ਜੇ ਰਾਜਪੁਰੇ ਦਾ ਕੋਈ ਬੱਚਾ ਵੀ ਉੱਠ ਕੇ, ਕੋਈ ਬਜ਼ੁਰਗ, ਕੋਈ ਵਪਾਰੀ, ਕੋਈ ਹੋਰ ਉੱਠ ਕੇ ਇਹ ਕਹਿ ਦੇ ਕਿ ਮੈਂ ਐਮਐਲਏ ਨੂੰ ਸੌ ਰੁਪਏ ਦੇ ਕੇ ਵੀ ਕੋਈ ਕੰਮ ਕਰਾ ਕੇ ਆਇਆ, ਮੈਂ ਤਾਂ ਮੈਂ ਮੇਰੇ ਬੱਚੇ ਵੀ ਦੇਣਦਾਰ ਹੋਣਗੇ। ਮੈਂ ਤੁਹਾਨੂੰ ਦੱਸਾਂ, ਔਰ ਤੁਸੀਂ ਪਿੰਡਾਂ 'ਚ ਵਿਕਾਸ ਕਰ ਰਹੇ ਆ, ਉਹ ਕਹਿੰਦੇ ਕਿ ਕਰਪਸ਼ਨ ਹੋ ਰਹੀ ਆ। ਦੱਸੋ ਜੀ, ਮੈਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦੀ ਕਿਸੇ ਪਿੰਡ ਦੇ ਵਿੱਚ ਕਰਪਸ਼ਨ ਹੁੰਦੀ। ਉਹਨਾਂ ਨੂੰ ਘਰੇ ਬੈਠਿਆਂ ਨੂੰ ਪਤਾ ਲੱਗੀ ਜਾਂਦਾ। ਤਕਲੀਫ ਕੀ ਹੈ ਵੀ ਇੰਨੀਆਂ ਚੌੜੀਆਂ ਸੜਕਾਂ ਬਣ ਰਹੀਆਂ, ਇੰਨੇ ਉਰੇ ਫੁਆਰੇ ਲੱਗ ਰਹੇ ਆ, ਸਾਰੇ ਸ਼ਹਿਰ 'ਚ ਲਾਈਟਾਂ ਜਗਮਗ ਕਰਾਤੀਆਂ। ਆਹ ਤਕਲੀਫ ਆ ਵੀ ਅਸੀਂ ਕਿਹੜੇ ਮੂੰਹ ਨਾਲ ਅਸੀਂ ਜਾਵਾਂਗੇ ਜੀ, ਦੱਸੋ। ਇਹ ਮਿਊਨਿਸਪਲ ਕਮੇਟੀ ਸੀ ਰਾਜਪੁਰੇ ਦੀ, ਜਿੱਥੇ ਇੱਕ ਕੋਈ ਟੁੱਟੀ ਜਿਹੀ ਮਸ਼ੀਨ ਨਹੀਂ ਸੀ, ਅੱਜ ਟੋਟਲ ਮਸ਼ੀਨਰੀ ਆ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਛੱਡ ਦਿਓ, ਤੁਸੀਂ ਜਾ ਕੇ ਮਿਊਨਿਸਪਲ ਕੌਂਸਲ ਦਾ ਰਾਜਪੁਰੇ ਦਾ ਰਿਕਾਰਡਡ ਗੱਲਾਂ ਜਿਹੜੀਆਂ ਕਿ ਬਿਲਕੁਲ ਪੇਪਰ ਦੇ ਵਿੱਚ ਆ, ਉੱਥੇ ਜਾ ਕੇ ਤੁਸੀਂ ਚੈੱਕ ਕਰੋ ਕਿ ਜਦੋਂ ਮੇਰੇ ਕੋਲ ਮਿਊਨਿਸਪਲ ਕਮੇਟੀ ਹੱਥ ਦੇ ਵਿੱਚ ਆਈ ਸੀ ਕਬਜ਼ੇ 'ਚ, ਉਹ ਤੋਂ ਬਾਅਦ ਇੱਕ ਕਰੋੜ ਰੁਪਇਆ ਸਾਲ ਦਾ ਮੈਂ ਬਚਾਉਂਦਾ ਰਿਹਾ, ਇੱਕ ਕਰੋੜ ਰੁਪਇਆ ਸਾਲ ਦਾ।
ਕਰਪਸ਼ਨ ਅਸੀਂ ਖਤਮ ਕੀਤੀ ਹੈ, ਉਹ ਕੀ ਕਰਨਗੇ? ਉਹਨਾਂ ਦਾ ਉਹਨਾਂ ਨੇ ਸਿਰਫ ਤੇ ਸਿਰਫ ਗਾਲਾਂ ਕੱਢਣੀਆਂ, ਨੈਗੇਟਿਵਿਟੀ ਫੈਲਾਣੀ ਆ। ਕੰਮ ਨੂੰ ਕੋਈ ਹੁਣ ਕਿਹੜੇ ਮੂੰਹ ਨਾਲ ਉਹ ਤਾਰੀਫ ਮੇਰੀ ਕਰਨ, ਦੱਸੋ? ਫਿਰ ਤਾਂ ਉਹਨਾਂ ਦੀ ਰਾਜਨੀਤਿਕ ਹੋਂਦ ਹੀ ਖਤਮ ਹੋ ਜਾਂਦੀ ਹੈ। ਪਰ ਮੈਨੂੰ ਜ਼ਰੂਰਤ ਵੀ ਨਹੀਂ ਹੈ ਉਹਨਾਂ ਦੀ, ਮੈਨੂੰ ਜ਼ਰੂਰਤ ਹੈ ਤੁਹਾਡੀ, ਇੱਥੇ ਦੀ ਜਨਤਾ ਦੀ, ਜਿਨ੍ਹਾਂ ਨੇ ਮੈਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਤਾ ਕੇ ਭੇਜਿਆ ਸੀ।
ਹੈ ਜਿਹੜੀ ਐਮਐਲਏ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ।
ਇਹ ਵਿਕਾਸ ਦੇ ਕੰਮਾਂ ਦੇ ਲਈ ਲਗਭਗ ਦਸ ਕਰੋੜ ਰੁਪਏ ਦੇ ਨੇੜੇ ਦੀ ਰਾਸ਼ੀ ਜਿਹੜੀ ਆਈ ਸੀ, ਉਹ ਜਿਹੜੀਆਂ ਵੀ ਮੇਰੀਆਂ ਪੰਚਾਇਤਾਂ ਨੇ ਇਲਾਕੇ ਦੀਆਂ, ਉਹਨਾਂ ਨੂੰ ਦਸ ਕਰੋੜ ਰੁਪਏ ਜਿਹੜਾ ਵੱਖ-ਵੱਖ ਪਿੰਡ ਕੰਮਾਂ ਦੇ ਵਿਕਾਸ ਕੰਮਾਂ ਦੇ ਲਈ ਜਿਹੜਾ ਦਿੱਤਾ ਗਿਆ ਹੈ, ਤਾਂ ਕਿ ਉਹ ਕੰਮ ਹੈਗਾ ਜਿਹੜਾ ਪਿਛਲੇ ਸਮੇਂ ਦੌਰਾਨ ਜਦੋਂ ਦੀ ਸਰਕਾਰ ਬਣੀ ਆ, ਤਾਂ ਮੇਰਾ ਖਿਆਲ ਆ ਵੀ ਕੋਈ ਇੱਕ ਦਿਨ ਵੀ ਐਸਾ ਨਹੀਂ ਰਿਹਾ ਕਿ ਸਾਡੇ ਕਿਸੇ ਪਿੰਡ ਦੇ ਵਿੱਚ ਇੱਟ ਨਾ ਲੱਗਦੀ ਹੋਵੇ। ਹਰ ਪਿੰਡ ਦੇ ਅੰਦਰ ਜਿਹੜੇ ਡਿਵੈਲਪਮੈਂਟ ਦੇ ਕੰਮ ਹੈਗੇ ਬਹੁਤ ਜੰਗੀ ਪੱਧਰ ਤੇ ਚੱਲ ਰਹੇ ਆ, ਤੇ ਉਹ ਕੰਮ ਦੇ ਵਿੱਚ ਹੋਰ ਵੀ ਜ਼ਿਆਦਾ ਤੇਜ਼ੀ ਲਿਆਉਣ ਦੇ ਵਾਸਤੇ ਜਿਹੜਾ ਅਸੀਂ ਇਹ ਰਾਸ਼ੀ ਹੈਗੀ ਦਸ ਕਰੋੜ ਰੁਪਏ ਦੀ ਦਿੱਤੀ ਆ, ਅਤੇ ਨਵੇਂ ਸਾਲ 'ਚ ਹੋਰ ਵੀ ਜਿਹੜੇ ਹੈਗੇ ਪੈਸੇ ਅਸੀਂ ਦੇਣੇ ਆ।
ਸਰ ਜੀ, ਕਿੰਨੀਆਂ ਪੰਚਾਇਤਾਂ ਨੂੰ ਦਿੱਤੀ?
ਅੱਜ ਅਠਾਨਵੇਂ ਪੰਚਾਇਤਾਂ ਨੂੰ ਦਿੱਤੇ ਆ,
ਆਪਣੀ ਕੁੱਲ ਪੰਚਾਇਤਾਂ ਕਿੰਨੀ ਹੈ ਸਰ?
ਅਠਾਨਵੇਂ ਪੰਚਾਇਤਾਂ।
ਅਠਾਨਵੇਂ ਨੂੰ ਦਿੱਤੇ।
ਹਾਂਜੀ।
ਤੇ ਪਹਿਲਾਂ ਗ੍ਰਾਂਟਾਂ ਕਿੰਨੀਆਂ ਆ ਚੁੱਕੀਆਂ ਸਰ ਆਪਣੇ ਕੋਲ?
ਸਰ, ਅੱਗੇ ਆਉਣ ਵਾਲੇ ਟਾਈਮ ਵਿੱਚ ਕਿੰਨਾ ਤੁਸੀਂ ਕਹਿ ਰਹੇ ਹੋ ਸਰ?
ਨਹੀਂ, ਪਹਿਲਾਂ ਤਾਂ ਕੋਈ ਲੇਖਾ ਜੋਖਾ ਹੀ ਨਹੀਂ, ਇੰਨੀ ਜ਼ਿਆਦਾ ਗ੍ਰਾਂਟ ਆਈ ਹੈਗੀ। ਹਰ ਪਿੰਡ ਦੇ ਵਿੱਚ ਕੰਮ ਜਿਹੜੇ ਹੈਗੇ ਆ ਜੰਗੀ ਪੱਧਰ ਤੇ ਚੱਲ ਰਹੇ ਹੈਗੇ।
ਜੀ।
ਐਮਐਲਏ ਸਾਹਿਬ, ਜਿਵੇਂ ਕਿ ਤੁਸੀਂ ਯੁੱਧ ਸਤਰ ਦੇ ਉੱਪਰ ਕੰਮ ਕਰਵਾ ਰਹੇ ਹੋ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ, ਪਰ ਕੁਝ ਵਿਰੋਧੀ ਜਿਹੜੇ ਲੋਕ ਨੇ ਉਹ ਕਹਿੰਦੇ ਵੀ ਵਿਕਾਸ ਨਹੀਂ ਹੋਇਆ, ਘਪਲੇਬਾਜ਼ੀ ਜ਼ਿਆਦਾ ਹੋਈ ਹੈ ਜੀ।
ਦੇਖੋ, ਵਿਰੋਧੀ ਅੱਜ ਬਖਲਾਏ ਪਏ ਹੈਗੇ ਆ, ਉਹਨਾਂ ਦੇ ਕੋਲ ਕੋਈ ਗੱਲ ਹੈ ਹੀ ਨਹੀਂ ਕਹਿਣ ਨੂੰ। ਮੈਂ ਤੁਹਾਨੂੰ ਦੱਸਾਂ, ਉਹ ਤਾਂ ਇਹ ਕਹਿ ਰਹੇ ਹੈ ਕਿ ਜਿਹੜੇ ਇਹਨੇ ਕੰਮ, ਅੱਜ ਮੇਰੀ ਗੱਲ ਸੁਣੋ ਤੁਸੀਂ, ਇਹ ਤਾਂ ਉਰੇ ਤਾਂ ਇਹ ਤਾਂ ਇਤਿਹਾਸ ਬੋਲ ਰਿਹਾ ਹੈਗਾ ਕਿ ਛੇ ਪੁਲ ਬਣੇ ਆ। ਉਹਨਾਂ ਨੂੰ ਪੁੱਛੋ ਵੀ ਇਹ ਪੁਲ ਕਿੱਥੇ ਬਣੇ ਆ, ਇਹ ਦੱਸੋ ਪੁਲ ਬਣੇ ਹੈਗੇ ਕਿ ਨਹੀਂ ਬਣੇ ਹੈਗੇ? ਤੇ ਸੱਤਰ ਸਾਲ ਚ ਪਿੱਛੇ ਪੁਲ ਨਹੀਂ ਬਣੇ, ਪਚੱਤਰ ਸਾਲ ਚ ਅੱਜ ਨਵੇਂ ਪੁਲ ਜਿਹੜੇ ਲੱਗੇ ਆ, ਇਹ ਵਿਕਾਸ ਨਹੀਂ ਹੋਇਆ ਹੈਗਾ? ਅੱਜ ਜਿਹੜੀਆਂ ਸਾਰੀਆਂ ਸੜਕਾਂ ਨੇ ਉਹ ਡਬਲ ਹੋ ਗਈਆਂ ਹੈਗੀਆਂ, ਇਹ ਵਿਕਾਸ ਨਹੀਂ ਹੋਇਆ ਹੈਗਾ? ਹਰ ਪਿੰਡਾਂ ਦੇ ਅੰਦਰ ਜਿਹੜੇ ਕੰਮ ਹੈਗੇ ਚੱਲ ਰਹੇ ਹੈਗੇ ਆ, ਇਹ ਨੂੰ ਵਿਕਾਸ ਨਹੀਂ ਕਹਿ ਸਕਦੇ? ਉਹ ਤਾਂ ਇਹ ਕਹਿ ਰਹੇ ਆ ਕਿ ਜਿਹੜੇ ਇਹਨਾਂ ਨੇ ਵਿਕਾਸ ਕਰਾਏ ਆ ਅਸੀਂ ਉਹ ਢਵਾ ਦੇਣੇ ਆ। ਇੱਥੇ ਜਿਹੜਾ ਲੱਗਿਆ ਫੁਆਰਾ ਚੌਕ ਅਸੀਂ ਬਣਾਇਆ, ਕਹਿੰਦੇ ਜਿੱਦਣ ਅਸੀਂ ਜੇ ਅਸੀਂ ਸੱਤਾ 'ਚ ਆ ਗਏ ਇਹਨੂੰ ਢਵਾ ਦੇਣਾ ਸੀ। ਇਹ ਕੰਮ ਕਰਨ ਦੇ ਹੈਗੇ ਇਹ ਜਿਹੜੇ ਵਿਰੋਧੀਆਂ ਦੇ ਕੰਮ ਹੈਗੇ ਆ।
ਉਹਨਾਂ ਨੂੰ ਅੱਜ ਤਕਲੀਫ ਆ ਕਿ ਇੰਨੇ ਕੰਮ ਕਿਉਂ ਹੋ ਰਹੇ ਹੈਗੇ ਆ। ਅੱਜ ਜੇ ਲਾਈਟਾਂ ਲੱਗ ਰਹੀਆਂ ਹੈਗੀਆਂ, ਅਸੀਂ ਲਾਈਟਾਂ ਤੁੜਵਾ ਦਾਂਗੇ ਜੀ ਜੇ ਸਾਡੀ ਸਰਕਾਰ ਆਏਗੀ। ਹੋਰ ਤੁਸੀਂ ਸੁਆਹ ਉਡਾਓਗੇ ਫਿਰ ਇਹ ਜੇ ਤੁਸੀਂ ਕੰਮ ਨੂੰ ਇਹ ਕੰਮ ਨਹੀਂ ਹੋ ਰਹੇ ਹੈਗੇ। ਅੱਜ ਜਗਮਗ ਸਾਰਾ ਸ਼ਹਿਰ ਕਰ ਰਿਹਾ। ਅੱਜ ਮੇਰੀ ਗੱਲ ਸੁਣੋ ਤੁਸੀਂ, ਸਾਡੇ ਸ਼ਹਿਰ ਦਾ ਲੈਵਲ ਇੰਨਾ ਅਪ ਹੋਇਆ, ਜਿਹੜਾ ਫਾਊਂਟੇਨ ਜਿਹੜਾ ਉਰੇ ਬਣਿਆ ਹੈਗਾ ਉਹਦੇ ਕਰਕੇ ਜਿਹੜਾ ਫਲਾਵਰ ਵੈਲੀ ਬਣੀ ਆ, ਜਿਹੜੇ ਇੰਨੇ ਸੋਹਣੇ ਪਾਰਕ ਬਣੇ, ਨਿਰੰਕਾਰੀ ਪਾਰਕ ਬਣਿਆ, ਸ਼ਿਵਾਜੀ ਪਾਰਕ ਬਣਿਆ, ਜਿਹ 'ਚ ਓਪਨ ਜਿਮ ਲੱਗੇ ਆ, ਬਾਕੀ ਹੋਰ ਅੱਠ ਪਾਰਕਾਂ ਦੇ ਵਿੱਚ ਓਪਨ ਜਿਮ ਲੱਗ ਰਹੇ ਹੈਗੇ ਆ। ਉਹ ਕਹਿੰਦੇ ਅਸੀਂ ਉਖੜਾ ਦੇਣੇ ਹੈਗੇ। ਇਹ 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 ਕੰਮ ਹੁੰਦਾ ਵਿਰੋਧੀਆਂ ਦਾ ਕੰਮ ਹੈਗਾ। ਜੇ ਤੁਸੀਂ ਮੈਨੂੰ ਸਹਿਯੋਗ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਗਾਲਾਂ ਤਾਂ ਨਾ ਕੱਢੋ ਤੁਸੀਂ।
ਅਹ ਆਪਣਾ ਹਰਦਿਆਲ ਜੀ, ਜਿਹੜੇ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਜਿਹੜੀ ਗ੍ਰਾਂਟਾਂ ਹੈ ਕਿ ਇਹ ਲੱਗਣ ਦੀ ਸੰਭਾਵਨਾ ਹੈ ਜਾਂ ਇਹਨਾਂ ਦੇ ਵਿੱਚ ਕੋਈ ਪੈਂਡਿੰਗ ਰਹਿਣਗੀਆਂ?
ਨਹੀਂ ਨਹੀਂ ਜੀ, ਇਹ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਨਹੀਂ, ਇਹ ਤਾਂ ਵਿਦਨ, ਮੈਂ ਇਹਨਾਂ ਨੂੰ ਕਿਹਾ ਵਿਦਨ ਤਿੰਨ ਮੰਥ ਇਹ ਪੈਸਾ ਖਰਚੋ, ਇਹ ਤਿੰਨ ਮਹੀਨੇ ਦੇ ਅੰਦਰ ਅੰਦਰ ਖਰਚੋ। ਹੋਰ ਵੀ ਪੰਦਰਾਂ ਕਰੋੜ ਰੁਪਏ ਆ ਰਿਹਾ ਹੈਗਾ ਇਹ।
ਕਿਉਂਕਿ ਵਿਰੋਧੀ ਇਸ ਤੇ ਨਾਲ ਕਹਿਣਗੇ ਕਿ ਲਾਸਟ ਵਿੱਚ ਆਪਾਂ ਜਿਹੜੀ ਗ੍ਰਾਂਟਾਂ ਦੇ ਰਹੇ ਹਾਂ ਤਾਂ ਉਹ ਜਦੋਂ
ਨਹੀਂ, ਲਾਸਟ 'ਚ ਕਿੱਥੇ ਦੇ ਰਹੇ ਆ? ਇਹ ਤਾਂ ਪਹਿਲਾਂ ਹੀ ਚੱਲ ਰਿਹਾ ਸਾਡਾ, ਤਾਂ ਪੌਣੇ ਚਾਰ ਸਾਲ ਤੋਂ ਹੀ ਚੱਲ ਰਿਹਾ ਹੈਗਾ। ਕਿਹੜਾ ਕਿਹੜਾ ਕੰਮ ਹੈ ਜਿਹੜਾ ਕਿਸੇ ਪਿੰਡ ਦੇ ਪੈਸੇ ਤਾਂ ਹਲੇ ਪੰਚਾਇਤਾਂ ਦੇ ਕੋਲ ਬਚੇ ਪਏ ਆ। ਮੈਂ ਤਾਂ ਉਹਨਾਂ ਨੂੰ ਅੱਜ ਬੋਲਦੇ ਹੋਏ ਕਿਹਾ ਕਿ ਤੁਸੀਂ ਯੂਸੀ ਸਰਟੀਫਿਕੇਟ ਦਿਓ, ਇਹ ਜੇ ਉਹ ਪਿਛਲਾ ਪੈਸਾ ਜਿਹੜਾ ਖਰਚੋ ਤੇ ਨਵਾਂ ਪੈਸਾ ਹੋਰ ਚੱਕੋ ਤੁਸੀਂ।
ਐਮਐਲਏ ਸਾਹਿਬ, ਜਿਵੇਂ ਸ਼ਹਿਰ ਨੂੰ ਤੁਸੀਂ ਫੁਹਾਰਾ ਚੌਕ ਦਿੱਤਾ, ਲਾਈਟਾਂ ਲੱਗੀਆਂ, ਹੋਰ ਬਹੁਤ ਵੱਡੇ ਪੱਧਰ ਤੇ ਜੰਗੀ ਦੇ ਕੰਮ ਹੋਏ ਹੈ, ਤੇ ਖੇਡ ਸਟੇਡੀਅਮ ਬਾਰੇ ਪਤਾ ਲੱਗ ਰਿਹਾ ਜੋ ਕਦੋਂ ਸ਼ੁਰੂ ਹੋ ਰਿਹਾ ਸਰ?
ਦੇਖੋ, ਖੇਡ ਸਟੇਡੀਅਮ ਮੇਰਾ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਵੀ ਲੱਗੇ ਹੋਏ ਆ, ਮਹਾਰਾਣੀ ਸਾਹਿਬ ਵੀ ਲੱਗੇ ਹੋਏ ਹੈਗੇ ਆ, ਤੇ ਵੀ are very hopeful ਕਿ ਮਾਰਚ ਤੋਂ ਪਹਿਲਾਂ ਪਹਿਲਾਂ ਸਾਡਾ ਬਹੁਤ ਵੱਡਾ ਖੇਡਾਂ ਦਾ ਇੱਕ ਪ੍ਰੋਜੈਕਟ ਇਸ ਸ਼ਹਿਰ ਨੂੰ ਅਸੀਂ ਦੇਣ ਜਾ ਰਹੇ ਹਾਂ।
ਕਿੰਨੇ ਕਿੰਨੇ ਏਕੜ 'ਚ ਬਣ ਰਿਹਾ ਜੀ?
ਸੱਤ ਏਕੜ ਦੇ ਵਿੱਚ।
ਕਿੰਨਾ ਕਰੋੜ ਰੁਪਏ ਲੱਗ ਰਿਹਾ ਜੀ?
ਨਹੀਂ, ਕਰੋੜਾਂ ਦਾ ਉਹਦਾ ਪੂਰਾ ਮੈਨੂੰ ਪਤਾ ਨਹੀਂ ਹੈ, ਪਰ ਨੀਅਰ ਅਬਾਊਟ ਵੀਹ ਕਰੋੜ ਰੁਪਏ ਦੇ ਨੇੜੇ ਆ।
ਆ ਜਿਹੜਾ ਜਿਹੜੇ ਅੰਦੋਲਨ ਚੱਲ ਰਿਹਾ ਉਸ ਦੌਰਾਨ ਜਿਹੜੇ ਵੀ ਹੁਣ ਕੋਈ ਪਿੰਡ ਰਹਿ ਵੀ ਗਏ ਹੋਣੇ ਜਿਹੜੇ ਕਿਸਾਨ ਨਹੀਂ ਪਹੁੰਚੇ ਜਾਂ?
ਨਹੀਂ, ਸਾਰੇ ਹੀ ਆਏ ਆ। ਉਸ ਬਹੁਤ ਜਿਨ੍ਹਾਂ ਨੇ ਦਿੱਲੀ ਜਾਣਾ ਸੀਗਾ ਉਹ ਸਵੇਰੇ ਆ ਕੇ ਮੇਰੇ ਕੋਲ ਚਲੇ ਗਏ ਆ ਕਿ ਅਸੀਂ ਦਿੱਲੀ ਨੂੰ ਜਾਣਾ ਹੈਗਾ, ਤੇ ਉਹ ਆਪਣਾ ਜਿਹੜਾ ਹੈਗਾ ਉਹ ਸੈਂਕਸ਼ਨ ਲੈਟਰ ਜਿਹੜਾ ਲੈ ਗਏ।
ਸਰ, ਐਮਸੀ ਦੇ ਚੋਣਾਂ ਦਾ ਕਿਆ ਸੀਨ ਹੈ? ਚੌਦਾਂ ਤੱਕ, ਜਿਸ ਤਰ੍ਹਾਂ ਚੌਦਾਂ ਫਰਵਰੀ, ਤੇਰਾਂ ਫਰਵਰੀ ਤੱਕ ਬੋਲਿਆ ਗਿਆ, ਉਸ ਤੋਂ ਪਹਿਲਾਂ ਪਹਿਲਾਂ ਹੋ ਜਾਣਗੇ ਜਾਂ ਨੀਅਰ ਅਬਾਊਟ ਫਰਵਰੀ?
ਦੇਖੋ ਜੀ, ਜੀ ਸਾਡੀ ਤਿਆਰੀ ਹੈ, ਜਿਸ ਦਿਨ ਵੀ ਚੋਣਾਂ ਹੋ ਜਾਣਗੀਆਂ ਅਸੀਂ ਚੋਣਾਂ ਲੜਾਂਗੇ ਤਕੜੇ ਹੋ ਕੇ, ਔਰ ਇੱਥੋਂ ਬਹੁਤ ਬਹੁਤ ਸੰਮਤੀ ਦੇ ਨਾਲ ਜਿਹੜਾ ਸਾਡੀ ਹੈਗੀ ਹੈ ਮਿਊਨਿਸਪਲ ਕੌਂਸਲ ਬਣੇਗੀ।
ਐਮਐਲਏ ਸਾਹਿਬ, ਕਈ ਜਿਹੜੇ ਵਿਰੋਧੀ ਆਪਣਾ ਆਪੋਜ਼ਿਟ ਪਾਰਟੀ ਦੇ ਹੈਗੇ ਆ, ਅਕਾਲੀ ਦਲ ਵਾਲੇ, ਉਹ ਕਹਿ ਰਹੇ ਪੋਸਟਪੋਨ ਹੋਣੀ ਚਾਹੀਦੀ ਇਲੈਕਸ਼ਨਾਂ, ਇਹ ਕੋਈ ਹੈ ਇਸ ਤਰ੍ਹਾਂ ਦੀ ਸੰਭਾਵਨਾ ਹੈ ਜੀ ਕੋਈ?
ਕਿਉਂ ਜੀ, ਡੈਮੋਕ੍ਰੈਟਿਕ ਸਿਸਟਮ ਹੈਗਾ ਇਹ, ਤੇ ਲੋਕਾਂ ਨੂੰ ਜਦੋਂ ਵੋਟ ਦਾ ਅਧਿਕਾਰ ਮਿਲਿਆ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ ਤਾਂ ਕਿ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਤੇ ਜੇ ਇਹ ਬਣਨਗੀਆਂ, ਮਿਊਨਿਸਪਲ ਕੌਂਸਲ 'ਚ ਬਣਨਗੀਆਂ, ਉਹ ਤਾਂ ਭੱਜ ਰਹੇ ਦਾ ਮਤਲਬ ਚੋਣਾਂ ਲੜਨ ਤੋਂ।
ਇਹਦਾ ਅੰਦੋਲਨ ਦਾ ਜਿਹੜਾ ਅੰਦੋਲਨ ਚੱਲ ਰਿਹਾ ਇਹਦੇ ਵਿੱਚ ਜਿਹੜੇ ਦੋ ਮਤਲਬ ਕਿ ਉਹਨਾਂ ਦੇ ਪੱਖ ਮੰਨ ਲਏ ਗਏ ਆ, ਤਾਂ ਦੋ ਜਿਹੜੇ ਚਾਰ ਤਰੀਕ ਦੀ ਡੇਟ ਦਿੱਤੀ ਗਈ ਆ, ਉਹਦੇ ਬਾਅਦ ਕੀ ਲੱਗਦਾ ਹੈ ਕੋਈ ਸਰਕਾਰ ਇਦਾਂ ਦੇ ਕੋਈ ਇਹਨਾਂ ਦੇ ਮੰਨ ਸਕਦੀ ਹੈ ਜਿਹੜੇ ਚਾਰ?
ਦੇਖੋ ਜੀ, ਸਾਡੀ ਜਿਹੜੀ ਕਿਸਾਨ ਲੀਡਰਸ਼ਿਪ ਹੈ ਬੜੀ ਸਿਆਣੀ ਆ, ਬੜੇ ਸੋਚ ਸਮਝ ਕੇ ਉਹ ਲੱਗੇ ਹੋਏ ਹੈਗੇ ਆ, ਜਿਵੇਂ ਉਹਨਾਂ ਨੂੰ ਠੀਕ ਲੱਗੇਗਾ ਸਾਨੂੰ ਐਕਸੈਪਟੇਬਲ।
ਠੀਕ ਹੈ,
ਠੀਕ, ਧੰਨਵਾਦ।
ਰਾਜਪੁਰਾ ਤੋਂ Bhupinder Kapoor ਦੀ ਵਿਸ਼ੇਸ਼ report, Star News zero nine channel ਨੂੰ Subscribe ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।